ਪਹਿਲੇ ਸਮਿਆਂ ਦੇ ਲੋਕ ਵਿਆਹਾਂ ਵਿੱਚ ਸੰਦੂਕ ਆਮ ਦਿਆ ਕਰਦੇ ਸਨ। ਉਹਨਾਂ ਸਮਿਆਂ ਵਿੱਚ ਹਰ ਕੁੜੀ ਦੀ ਇੱਛਾ ਹੁੰਦੀ ਸੀ ਕਿ ਉਸ ਦਾ ਰਿਸ਼ਤਾ ਚੰਗੇ ਖਾਂਦੇ ਪੀਂਦੇ ਪਰਿਵਾਰ ਵਿੱਚ ਹੋਵੇ। ਇਸ ਲਈ ਆਨੀ ਬਹਾਨੀ ਉਹ ਆਪਣੇ ਬਾਬਲ ਨੂੰ ਕਹਿੰਦੀ ਹੁੰਦੀ ਸੀ, ਦੇਵੀਂ ਵੇ ਬਾਬਲਾ ਉਸ ਘਰੇ ਜਿੱਥੇ ਦਰਜ਼ੀ ਸੀਵੇ ਪੱਟ, ਇੱਕ ਪਾਵਾਂ ਇੱਕ ਲਾਵਾਂ ਵੇ ਮੇਰਾ ਵਿੱਚ ਸੰਦੂਕ ਦੇ ਹੱਥ, ਬਾਬਲ ਤੇਰਾ ਪੁੰਨ ਹੋਵੇ। ਸੰਦੂਕ ਤੇ ਕਾਫੀ ਖਰਚ ਹੁੰਦਾ ਸੀ। ਉਹਨਾਂ ਸਮਿਆਂ ਵਿੱਚ ਛੋਟੀ ਉਮਰ ਵਿੱਚ ਵਿਆਹ ਕਰਨ ਦਾ ਰਿਵਾਜ ਸੀ। ਜਦ ਮੁੰਡਾ ਕੁੜੀ ਜਵਾਨ ਹੋ ਜਾਂਦੇ, ਉਸੀ ਵਕਤ ਉਹਨਾਂ ਦਾ ਮੁਕਲਾਵਾ ਕਰ ਦਿੱਤਾ ਜਾਂਦਾ ਸੀ ਤੇ ਕਈਆਂ ਦੇ ਮੁਕਲਾਵੇ ਫਸਲ ਮਾੜੀ ਹੋਣ ਕਰਕੇ ਲੇਟ ਅਗਲੀ ਫਸਲ ਤੇ ਪਾਏ ਜਾਂਦੇ ਸਨ। ਤਾਂ ਉਸ ਵਕਤ ਅਖਾਣ ਬਣਿਆ ਹੋਇਆ ਹੈ, ਕਹਿੰਦੇ ਨੇ, ਹਾੜੀ ਆਈ ਤੋਂ ਦੇਊਂ ਮੁਕਲਾਵਾ, ਨੱਤੀਆਂ ਦੀ ਪਹੁੰਚ ਨਹੀਂ। ਤੇ ਕਈ ਵੇਰ ਬਹੁਤੇ ਭਰਾ ਵੀ ਆਪਣੀ ਮਾੜੀ ਆਰਥਿਕ ਹਾਲਤ ਕਾਰਨ ਆਪਣੀ ਇੱਕੋ ਇੱਕ ਭੈਣ ਨੂੰ ਸੰਦੂਕ ਦੇਣ ਤੋਂ ਅਸਮਰਥ ਹੁੰਦੇ ਸਨ, ਜਿਸ ਕਰਕੇ ਭਰਾਵਾਂ ਨੂੰ ਲੋਕਾਂ ਦੇ ਤਾਨੇ ਮਿਹਣੀਆਂ ਟਕੋਰਾਂ ਵੀ ਸਹਿਣੀਆਂ ਪੈਂਦੀਆਂ ਸਨ। ਕਹਿੰਦੇ ਸਨ, ਗੱਡੀ ਜਾਂਦੀ ਆ ਸੰਦੂਕੋਂ ਖਾਲੀ, ਬਹੁਤਿਆਂ ਭਰਾਵਾਂ ਵਾਲੀਏ। ਕਈ ਵੇਰ ਭਰਾ ਕੋਲ ਚੰਗੀ ਜ਼ਮੀਨ ਹੋਣ ਦੇ ਬਾਵਜੂਦ ਵੀ ਸੰਦੂਕ ਨਾ ਦੇਣ ਦਾ ਅਰਮਾਨ ਭੈਣ ਦੇ ਦਿਲ ਵਿੱਚ ਹੀ ਰਹਿ ਜਾਂਦਾ ਸੀ। ਭੈਣ ਤੁਰ ਗਈ ਸੰਦੂਕੋਂ ਖਾਲੀ, ਵੀਰਾ ਵੇ ਮੁਰੱਬੇ ਵਾਲਿਆ। ਪਹਿਲੇ ਸਮਿਆਂ ਵਿੱਚ ਵੀਰਾਂ ਤੇ ਭੈਣਾਂ ਦਾ ਆਪਸ ਵਿੱਚ ਬਹੁਤ ਹੀ ਗੂੜ੍ਹਾ ਪਿਆਰ ਹੁੰਦਾ ਸੀ। ਕਈ ਵੇਰ ਤਾਂ ਵੀਰ ਆਪਣੀ ਭੈਣ ਦੀ ਸੰਦੂਕ ਦੀ ਮੰਗ ਪੂਰੀ ਕਰਦਿਆਂ ਬਾਪ ਨੂੰ ਕਰਜ਼ਾਈ ਵੀ ਕਰ ਦਿੰਦਾ ਸੀ। ਮੇਰੇ ਵੀਰ ਨੇ ਸੰਦੂਕ ਬਣਾਇਆ, ਬਾਪ ਕਰਜ਼ਾਈ ਹੋ ਗਿਆ। ਆਮ ਤੌਰ ਤੇ ਮੁਕਲਾਵੇ ਵੇਲੇ ਹੀ ਸੰਦੂਕ ਦਿੱਤੇ ਜਾਂਦੇ ਸਨ। ਕਈ ਮਨਚਲੇ ਮੁਕਲਾਵੇ ਜਾਂਦੀ ਮੁਟਿਆਰ ਨੂੰ ਸਹੁਰਿਆਂ ਦੇ ਪਿੰਡ ਬਾਰੇ ਪੁੱਛਣ ਤੋਂ ਗੁਰੇਜ਼ ਵੀ ਨਹੀਂ ਸੀ ਕਰਦੇ। ਕਹਿੰਦੇ, ਕਿਹੜੇ ਪਿੰਡ ਮੁਕਲਾਵੇ ਜਾਣਾ ਨੀ ਨਿੰਮ ਦੇ ਸੰਦੂਕ ਵਾਲੀਏ। ਜ਼ਿੰਦਗੀ ਵਿੱਚ ਪਤੀ ਪਤਨੀ ਦਾ ਤਕਰਾਰ ਹੋਣਾ ਕੁਦਰਤੀ ਹੁੰਦਾ ਹੈ। ਜੇਕਰ ਇਹ ਹੱਦ ਤੋਂ ਵੱਧ ਜਾਂਦਾ ਸੀ, ਕਈ ਵੇਰ ਕੋਈ ਜਾਬਰ ਜੱਟੀ ਸੰਦੂਕ ਦੇ ਓਹਲੇ ਜੱਟ ਨੂੰ ਕੁੱਟਣ ਦੀ ਵਿਉਂਤ ਵੀ ਬਣਾ ਲੈਂਦੀ ਸੀ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਹਲੇ, ਨਾਲੇ ਉਸ ਤੋਂ ਮੱਕੀ ਪਿਹਾਈਏ, ਨਾਲੇ ਪਿਹਾਈਏ ਛੋਲੇ, ਜੱਟੀਏ ਲਾ ਦਬਕਾ, ਫਿਰ ਜੱਟ ਨਾ ਬਰਾਬਰ ਬੋਲੇ, ਨੀ ਜੱਟੀਏ ਲਾ ਦਬਕਾ। ਸੋ ਦੋਸਤੋ, ਇਹ ਤਾਂ ਮੈਂ ਤੁਹਾਨੂੰ ਸੁਣਾਈਆਂ ਪੁਰਾਣੇ ਸਮਿਆਂ ਦੇ ਸੰਦੂਕ ਦੀਆਂ ਸਿਫਤਾਂ ਤੇ ਸੰਦੂਕ ਦੀਆਂ ਅਖਾਣਾਂ। ਸੋ ਦੇਖੋ, ਉਸਤਾਦ ਜੀ ਇਹਨਾਂ ਵਿਰਾਸਤੀ ਜਿਹੜੀਆਂ ਸਾਡੀਆਂ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਹਨ, ਉਹਨਾਂ ਨੂੰ ਕਿੰਨੀ ਮੁਹੱਬਤ ਕਰਦੇ ਆ। ਉਸਤਾਦ ਜੀ ਨੂੰ ਕਿਤੋਂ ਵੀ, ਚਾਹੇ ਜਿਵੇਂ ਦੇ ਮਰਜ਼ੀ, ਜਿੱਦਾਂ ਦੀ ਮਰਜ਼ੀ ਪੋਜੀਸ਼ਨ ਵਿੱਚ ਕੋਈ ਵੀ ਸਾਡੇ ਵਿਰਸੇ ਦੀ ਨਿਸ਼ਾਨੀ ਮਿਲ ਜਾਵੇ, ਤਾਂ ਉਸਤਾਦ ਜੀ ਨੂੰ ਉਦੋਂ ਤੱਕ ਚੈਨ ਨਹੀਂ ਪੈਂਦੀ ਜਦੋਂ ਤੱਕ ਉਸ ਵਿਰਸੇ ਦੀ ਨਿਸ਼ਾਨੀ ਨੂੰ ਲਿਆ ਕੇ ਉਹਨੂੰ ਰੰਗ ਰੋਗਨ ਕਰਕੇ, ਉਹਨੂੰ ਧੋ ਸਵਾਰ ਕੇ, ਉਹਨੂੰ ਆਪਣੀ ਰੂਹ ਦੇ ਸ਼ੌਂਕ ਦਾ ਉਸ ਚੀਜ਼ ਦੇ ਉੱਤੇ ਜਦੋਂ ਤੱਕ ਰੂਪ ਨਹੀਂ ਚੜ੍ਹਾ ਦਿੰਦੇ, ਹੁਸਨ ਨਹੀਂ ਚੜ੍ਹਾ ਦਿੰਦੇ, ਤਾਂ ਉਸਤਾਦ ਜੀ ਨੂੰ ਚੈਨ ਨਹੀਂ ਮਿਲਦਾ। ਸੋ ਦੇਖੋ, ਉਸਤਾਦ ਜੀ ਨੇ ਇਸ਼ਕ ਨਾਲ ਕੀਤਾ ਹੋਇਆ, ਮੁਹੱਬਤ ਨਾਲ ਕੀਤਾ ਹੋਇਆ ਕੰਮ ਕਿੰਨਾ ਖੂਬਸੂਰਤ ਲੱਗਦਾ। ਦੇਖੋ, ਉਸਤਾਦ ਜੀ ਨੇ ਇਹਨਾਂ ਸੰਦੂਕਾਂ ਦੀ ਜੋ ਦਸ਼ਾ ਤੀ, ਜੋ ਪੋਜੀਸ਼ਨ ਤੀ, ਕਿ ਕਿਆ ਬਾਤ ਹੈ ਯਾਰ, ਕਮਾਲ ਕਰਤੀ। ਸੋ ਮੈਂ ਤੁਹਾਨੂੰ ਪਹਿਲਾਂ ਸਾਡੇ ਚੈਨਲ ਤੇ ਜਾ ਕੇ ਦੇਖਿਓ ਜੀ, ਮੈਂ ਪਹਿਲਾਂ ਇਹਨਾਂ ਸੰਦੂਕਾਂ ਦੀ ਜਿਹੜੀ ਅਸਲੀ ਪੋਜੀਸ਼ਨ ਸੀ, ਜਿਸ ਪੋਜੀਸ਼ਨ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ ਸੀ, ਕਿ ਇਹਨਾਂ ਦੀ ਕਿਆ ਹਾਲਤ ਸੀ ਉਸ ਵਕਤ। ਜਾਲੇ ਲੱਗੇ ਹੋਏ ਸੀ ਔਰ ਇਹਨਾਂ ਦੇ ਉੱਪਰ ਮਿੱਟੀ ਜਮੀ ਹੋਈ ਸੀ। ਤੇ ਉਸਤਾਦ ਜੀ ਨੇ ਪਹਿਲਾਂ ਤਾਂ ਚਾਰ ਪੰਜ ਦਿਨ ਇਹਨਾਂ ਨੂੰ ਧੋਤਾ, ਧੁੱਪ ਦੇ ਵਿੱਚ ਸੁਖਾਇਆ, ਅੰਦਰੋਂ ਵੀ ਧੋਤਾ, ਇਹਨਾਂ ਦੀ ਰਿਪੇਅਰ ਕੀਤੀ, ਪਿੱਤਲ ਦੀਆਂ ਪੱਤੀਆਂ ਲਾਈਆਂ। ਸੋ ਜਿੰਨਾ ਵੀ ਉਸਤਾਦ ਜੀ ਦੇ ਅੰਦਰ ਸ਼ੌਂਕ ਹੈ ਨਾ, ਸਾਰਾ ਸ਼ੌਂਕ ਲਾ ਦਿੰਦੇ ਆ, ਰੂਹ ਲਾ ਦਿੰਦੇ ਆ। ਤੇ ਆਏ ਪੀਰ ਬਾਬਾ ਸ਼ਾਬਰ ਪੀਆ ਜੀ ਦੀ ਮਜ਼ਾਰ, ਜਿਸ ਦਰਬਾਰ 'ਚ ਬਹਿ ਕੇ ਉਸਤਾਦ ਜੀ ਇਹਨਾਂ ਪੰਜਾਬ ਦੀਆਂ ਵਿਰਾਸਤੀ ਨਿਸ਼ਾਨੀਆਂ ਨੂੰ ਔਰ ਪੰਜਾਬ ਦੇ ਵਿਰਾਸਤੀ ਲੋਕ ਸਾਜ਼ ਤੂੰਬਾ, ਤੂੰਬੀ, ਅਲਗੋਜੇ, ਭੁਗਤੂ, ਢੱਡ ਤੇ ਡਫਲੀ ਤੇ ਹੋਰ ਵੀ ਬਹੁਤ ਸਾਰੀਆਂ, ਜਿਵੇਂ ਗੋਪੀ ਚੰਦ, ਪੰਜਾਬ ਦੇ ਵਿਰਾਸਤੀ ਲੋਕ ਸਾਜ਼, ਇਹਨਾਂ ਸਾਰਿਆਂ ਨੂੰ ਆਪਣੇ ਹੱਥੀਂ ਤਿਆਰ ਕਰਦੇ ਹਨ ਤੇ ਪੀਰ ਬਾਬਾ ਸ਼ਾਬਰ ਪੀਆ ਜੀ ਦੇ ਮੁਰੀਦ ਹਨ ਤੇ ਸਾਰਾ ਪਰਿਵਾਰ ਪੀਰ ਬਾਬਾ ਸ਼ਾਬਰ ਪੀਆ ਜੀ ਦੀ ਪੂਜਾ ਕਰਦਾ ਹੈ, ਆਰਾਧਨਾ ਕਰਦਾ ਹੈ। ਸੋ ਇਸ ਦਰਬਾਰ ਦੀ ਹੀ ਕਿਰਪਾ ਹੈ ਜੋ ਉਸਤਾਦ ਜੀ ਨੂੰ ਪੰਜਾਬੀ ਲੋਕ ਸਾਜ਼ਾਂ ਨਾਲ ਮੁਹੱਬਤ ਹੈ। ਜੈ ਸ਼ਾਬਰ ਪੀਆ ਜੀ ਸੱਚੀ ਸਰਕਾਰ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਔਰ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ। ਹੋਰ ਵੀ ਤੁਹਾਡੇ ਨਾਲ ਅਸੀਂ ਪੰਜਾਬ ਦੀਆਂ ਸਾਡੀਆਂ ਜਿਹੜੀਆਂ ਵਿਰਾਸਤੀ ਵਸਤੂਆਂ ਹਨ, ਸਾਡੀਆਂ ਵਿਰਾਸਤੀ ਨਿਸ਼ਾਨੀਆਂ, ਜਿਵੇਂ ਚਰਖਾ, ਉਖਲੀ, ਤੱਕੜੀ, ਮਧਾਣੀ ਤੇ ਪੰਜਾਬ ਦੀ ਹਰ ਇੱਕ ਵਿਰਾਸਤੀ ਵਸਤੂ, ਪੰਜਾਬ ਦੀ ਵਿਰਾਸਤ ਦੀ ਹਰ ਇੱਕ ਨਿਸ਼ਾਨੀ ਨੂੰ ਬਹੁਤ ਹੀ ਪਿਆਰ ਕਰਦੇ ਹਨ ਅਤੇ ਬਹੁਤ ਹੀ ਸਾਂਭ ਸੰਭਾਲ ਨਾਲ ਰੱਖਦੇ ਹਨ। ਸੋ ਦੇਖੋ ਦੋਸਤੋ, ਉਸਤਾਦ ਜੀ ਨੇ ਕਿੰਨੇ ਖੂਬਸੂਰਤ ਰੰਗ ਰੋਗਨ ਕਰਕੇ ਚਰਖੇ ਤਿਆਰ ਕੀਤੇ ਹਨ। ਇਹਨਾਂ ਚਰਖਿਆਂ ਨੂੰ ਅਕਸਰ ਪੰਜਾਬੀ ਇੰਡਸਟਰੀ 'ਚ, ਪੰਜਾਬੀ ਗੀਤਾਂ 'ਚ, ਇਹਨਾਂ ਮਧਾਣੀਆਂ ਨੂੰ ਪੰਜਾਬੀ ਗਾਣਿਆਂ 'ਚ ਫਿਲਮਾਇਆ ਜਾਂਦਾ ਹੈ। ਸੋ ਦੇਖੋ ਦੋਸਤੋ, ਇਹ ਉਸਤਾਦ ਜੀ ਦੀ ਹੈ ਸੱਚੀ ਮੁਹੱਬਤ। ਦੇਖੋ ਜੀ, ਇਹ ਮਧਾਣੀਆਂ ਕਿੰਨੀਆਂ ਖੂਬਸੂਰਤ ਤਿਆਰ ਕੀਤੀਆਂ ਹੋਈਆਂ ਹਨ। ਤੇ ਆ ਜਿਹੜਾ ਤੁਸੀਂ ਪਿੱਛੇ ਦ੍ਰਿਸ਼ ਦੇਖ ਰਹੇ ਹੋ ਦੋਸਤੋ, ਇਹ ਕੱਚੇ ਘਰ ਬਣਾਏ ਹੋਏ ਆ, ਇਹ ਵੀ ਉਸਤਾਦ ਜੀ ਨੇ ਹੀ ਲੋਕੇਸ਼ਨ ਤਿਆਰ ਕੀਤੀ ਹੋਈ ਹੈ ਜੀ। ਇਹ ਪੁਰਖਾਲੀ ਦੇ ਨਜ਼ਦੀਕ, ਰੋਪੜ ਜ਼ਿਲ੍ਹੇ ਦਾ ਪਿੰਡ ਪੁਰਖਾਲੀ, ਪੁਰਖਾਲੀ ਦੇ ਨਜ਼ਦੀਕ ਬੜੀ ਪਿੰਡ ਹੈ, ਜੋ ਜੱਸੇ ਬਾਈ ਦਾ ਫਾਰਮ ਕਿਹਾ ਜਾਂਦਾ ਜਿਸ ਨੂੰ, ਇਹ ਫਿਲਮ ਸਿਟੀ ਬਣੀ ਹੋਈ ਹੈ। ਸੋ ਦੋਸਤੋ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।